ਇਹ ਕੋਈ ਹਿੱਲ ਸਟੇਸ਼ਨ ਨਹੀਂ ਹੈਗਾ, ਨਾ ਤਾਂ ਅਸੀਂ ਚੰਡੀਗੜ੍ਹ ਵਾਲੀ ਲੇਕ ਪਰ ਬੈਠੇ ਆ। ਇਹ ਧੂਰੀ ਦਾ ਪਿੰਡ ਬੱਬਨਪੁਰ ਹੈ। ਬੱਬਨਪੁਰ ਦੇ ਕੋਲ ਦੀ ਇਹ ਨਹਿਰ ਗੁਜ਼ਰਦੀ ਹੈ ਤੇ ਉੱਥੇ ਕੋਈ ਪ੍ਰਾਈਵੇਟ ਕੰਪਨੀ, ਇਹ ਵਿਸ਼ਵਕਰਮਾ ਇੰਡਸਟਰੀਜ਼ ਦੀ ਕੋਈ ਬੋਟ ਹੈ, ਉਹ ਬੋਟਸ ਲੈ ਕੇ ਆਈ ਹੈ ਇੱਥੇ, ਜਿਹਦੇ ਵਿੱਚ ਆਮ ਲੋਕਾਂ ਨੂੰ ਇਹ ਜਿਹੜੀ ਨਹਿਰ ਹੈ, ਬੱਬਨਪੁਰ ਵਾਲੀ ਨਹਿਰ ਹੈ, ਇਹ ਬੱਬਨਪੁਰ ਵਾਲੀ ਨਹਿਰ ਹੈ, ਇਹ ਇਹਦੇ ਵਿੱਚ ਬੋਟਿੰਗ ਕਰਾਇਆ ਕਰਨਗੇ। ਤੇ ਕਿੰਨੀ ਕੁ ਕਾਮਯਾਬ ਹੁੰਦੀ ਹੈ, ਕਿੰਨੀ ਕੁ ਨਹੀਂ ਹੁੰਦੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ। ਪਰ ਇੱਕ ਵਧੀਆ ਉਪਰਾਲਾ ਹੈ, ਇੱਕ ਟੂਰਿਜ਼ਮ ਦੇ ਲਈ ਬਹੁਤ ਵਧੀਆ ਮੈਨੂੰ ਲੱਗਦਾ ਵੀ ਹੋਊਗਾ। ਪਿੰਡਾਂ ਵਾਲੇ ਏਰੀਏ ਦੇ ਵਿੱਚ ਇਹ ਬੋਟਿੰਗ ਦਾ ਨਜ਼ਾਰਾ ਲੈਣ ਦਾ ਮੌਕਾ ਪਿੰਡਾਂ ਵਾਲੇ ਲੋਕਾਂ ਨੂੰ ਤੇ ਆਮ ਜਿਹੜੇ ਧੂਰੀ ਦੇ ਨਿਵਾਸੀ ਨੇ ਨੇੜੇ ਤੇੜੇ ਦੇ, ਇਹਨਾਂ ਨੂੰ ਬੋਟਿੰਗ ਦਾ ਨਜ਼ਾਰਾ ਲੈ ਸਕਦੇ ਆ। ਪਰਿਵਾਰ ਨਾਲ ਵੀ ਆ ਸਕਦੇ ਹੋ। ਸੇਫਟੀ ਦੇ ਅ, ਲਈ ਉਹ ਦੇਖੋ ਸਾਰੀਆਂ ਜੈਕਟਸ ਵਗੈਰਾ ਵੀ ਨੇ ਇਹਨਾਂ ਕੋਲ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਟਾਰਟ ਹੋ ਜਾਣਾ ਹੈ ਤੇ ਇਹੋ ਜਿਹੀਆਂ ਮੇਰੇ ਖਿਆਲ ਕਿਸ਼ਤੀਆਂ ਹੋਰ ਵੀ ਆਉਣਗੀਆਂ, ਲਖਵਿੰਦਰ ਜੀ?
ਹਾਂਜੀ, ਹਾਂਜੀ।
ਇਹੋ ਜਿਹੀਆਂ ਕਿਸ਼ਤੀਆਂ ਕੁਝ ਹੋਰ ਵੀ ਆਉਣਗੀਆਂ। ਦੇਖੋ, ਮੋਟਰ ਆਪਰੇਟਡ ਇਹ ਕਿਸ਼ਤੀਆਂ ਨੇ, ਮੇਰੇ ਖਿਆਲ ਇਹ ਬੜੀ ਸਪੀਡ ਦੇ ਵਿੱਚ ਚੱਲਿਆ ਕਰਨਗੀਆਂ ਤੇ ਪੂਰਾ ਬੋਟਿੰਗ ਦਾ ਨਜ਼ਾਰਾ ਰਹਿਣ ਵਾਲਾ ਹੈ। ਤੇ ਤੁਸੀਂ ਉੱਧਰ ਹੋ ਜਾਓ ਥੋੜਾ ਜਿਹਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖ ਦੇਖਿਆ ਕਰਾਂਗੇ ਕਿ ਇੱਥੇ ਵੀ ਬੋਟਿੰਗ ਹੋਇਆ ਕਰੇਗੀ। ਬਹੁਤ ਬਹੁਤ ਧੰਨਵਾਦ।